ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਕਹਿੰਦੇ ਜਦੋਂ ਵੀ ਆਪਾਂ ਨੂੰ ਕੋਈ ਮੌਕਾ ਮਿਲਦਾ ਨਾ, ਆਪਾਂ ਨੂੰ ਉਹਨੂੰ ਉਹ 'ਚ ਕਰ ਦੇਣੀ ਚਾਹੀਦੀ ਆ, ਅਗਲੇ ਦਿਨ 'ਤੇ ਨਹੀਂ ਛੱਡਣੀ ਚਾਹੀਦੀ, ਕਿਉਂਕਿ ਕੀ ਪਤਾ ਉਹ ਟਾਈਮ ਆਵੇ ਹੀ ਨਾ। ਸੋ ਇਸ ਦੇ ਨਾਲ ਹੀ ਇੱਕ ਰਿਲੇਟਡ ਛੋਟੀ ਜਿਹੀ ਕਹਾਣੀ ਆ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇੱਕ ਵਾਰ ਦੀ ਕੀ ਗੱਲ ਹੁੰਦੀ ਆ, ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਹੁੰਦਾ, ਤਾਂ ਕੰਮ ਕਰੀ ਜਾਂਦਾ, ਤਾਂ ਉਹਨੂੰ ਕੰਮ ਕਰਦੇ ਕਰਦੇ ਨੂੰ ਨਾ ਖੇਤ ਵਿੱਚ ਇੱਕ ਚਮਕਦੀ ਚੀਜ਼ ਮਿਲਦੀ ਆ। ਤਾਂ ਉਹ ਚਮਕਦੀ ਚੀਜ਼ ਨੂੰ ਚੱਕ ਲੈਂਦਾ ਅਤੇ ਉਹ ਬੜੀ ਚਮਕ ਰਹੀ ਹੁੰਦੀ ਆ ਅਤੇ ਆਪਣੇ ਗਧੇ ਦੇ ਗਲ ਵਿੱਚ ਪਾ ਦਿੰਦਾ, ਜਿਹਤੇ ਉਹ ਸਮਾਨ ਖੇਤ ਦਾ ਲੱਦ ਕੇ ਲਿਆਉਂਦਾ ਲਿਊਂਦਾ ਹੁੰਦਾ ਇੱਧਰ ਉੱਧਰ ਲਿਜਾਣ ਵਾਸਤੇ। ਤਾਂ ਉਹ ਕਹਿੰਦਾ ਵੀ ਚੱਲ ਟੱਲੀ ਦੀ ਤੌਰ 'ਤੇ ਸਹੀ, ਵੀ ਚਮਕਦਾ ਰਹੂਗਾ, ਸੋਹਣਾ ਲੱਗਦਾ ਗਲ 'ਚ ਪਾਇਆ ਗਧੇ ਦੇ। ਤਾਂ ਉਹ ਗਧੇ ਦੇ ਗਲ 'ਚ ਪਾ ਦਿੰਦਾ ਵਾ। ਅਤੇ ਉੱਥੋਂ ਦੀ ਇੱਕ ਸੇਠ ਲੰਘਿਆ ਜਾਂਦਾ ਹੁੰਦਾ ਵਾ ਦੁਕਾਨ ਦਾ, ਉਸੇ ਸੜਕ ਤੋਂ ਦੀ। ਤਾਂ ਉਹ ਸੇਠ ਕੀ ਵੇਖਦਾ ਵਾ, ਕਹਿੰਦਾ ਵੀ ਗਧੇ ਦੇ ਗਲ ਵਿੱਚ ਕਿੱਡੀ ਸੋਹਣੀ ਚਮਕਦੀ ਚੀਜ਼ ਪਾਈ ਆ ਅਤੇ ਕਿਉਂ ਨਾ ਖਰੀਦੀ ਜਾਵੇ। ਸੇਠ ਕੀ ਕਰਦਾ ਵਾ, ਉਸ ਕਿਸਾਨ ਨੂੰ ਪੁੱਛਦਾ ਵਾ, ਕਹਿੰਦਾ ਇਹ ਚੀਜ਼ ਕੀ ਆ? ਕਹਿੰਦਾ ਮੇਰੇ ਖੇਤ 'ਚੋਂ ਮੈਨੂੰ ਮਿਲੀ ਸੀਗੀ ਅਤੇ ਮੈਂ ਚੱਕ ਕੇ ਗਲੇ ਦੇ ਗਲ 'ਚ ਪਾ ਤੀ, ਵੀ ਮੈਨੂੰ ਲੱਗਾ ਗਧੇ ਦੇ ਸੋਹਣੀ ਲੱਗਦੀ ਗਲ 'ਚ ਪਾਈ, ਟੱਲੀ ਦਾ ਕੰਮ ਕਰਦੀ, ਲਾਈਟ ਦਾ ਕੰਮ ਕਰਦੀ ਰਾਤ ਨੂੰ। ਤਾਂ ਉਹ ਕੀ ਕਰਦਾ, ਕਹਿੰਦਾ ਨਹੀਂ, ਕਹਿੰਦਾ ਗਧੇ 'ਤੇ ਸੋਹਣੀ ਨਹੀਂ ਲੱਗਦੀ, ਤੂੰ ਮੈਨੂੰ ਇਹਦੇ ਪੈਸੇ ਦੱਸ, ਮੈਂ ਤੈਨੂੰ ਲੈਣਾ ਚਾਹੁੰਦਾ, ਮੈਨੂੰ ਸੋਹਣੀ ਲੱਗੀ ਆ। ਉਹ ਕਹਿੰਦਾ ਮੇਰੇ ਤਾਂ ਖੇਤ 'ਚੋਂ ਮਿਲੀ ਆ, ਜੋ ਮਰਜ਼ੀ ਦੇ ਦਿਉ। ਕਿਸਾਨ ਕਹਿੰਦਾ ਸੇਠ ਨੂੰ। ਸੇਠ ਕਹਿੰਦਾ ਲੈ ਚੱਕ 50 ਰੁਪਈਏ, 50 ਦੇ 60 ਲੈ ਲਾ, ਖੁਸ਼ ਆ? ਕਹਿੰਦਾ ਕਿਸਾਨ ਕਹਿੰਦਾ ਖੁਸ਼ ਹੀ ਆ, ਕਹਿੰਦਾ ਮੈਨੂੰ ਤਾਂ ਖੇਤ 'ਚੋਂ ਮਿਲੀ ਸੀਗੀ, ਤੂੰ ਲੈ ਜਾ, ਮੈਨੂੰ ਤਾਂ 60 ਰੁਪਈਏ ਮਿਲ ਗਏ ਆ। ਤਾਂ ਉਹ ਕਿਸਾਨ ਖੁਸ਼ ਹੁੰਦਾ 60 'ਚ, ਅਤੇ ਉਹ ਜਿਹੜਾ ਸੇਠ ਹੁੰਦਾ ਵਾ 60 ਰੁਪਈਆਂ 'ਚ ਖਰੀਦ ਕੇ ਲੈ ਜਾਂਦਾ। ਸੇਠ ਨੂੰ ਸੋਹਣੀ ਲੱਗਦੀ ਆ, ਲੈ ਜਾਂਦਾ ਅਤੇ ਉਹ ਆਪਣੇ ਦੁਕਾਨ ਦੇ ਕੰਡੇ ਦੇ ਨਾਲ ਬੰਨ੍ਹ ਦਿੰਦਾ, ਜਿੱਥੇ ਸਮਾਨ ਤੋਲਦਾ ਤੂਲਦਾ ਹੋਣਾ ਦੁਕਾਨ 'ਤੇ। ਜਦੋਂ ਕੰਡੇ ਦੇ ਨਾਲ ਬੰਨ੍ਹ ਦਿੰਦਾ ਤਾਂ ਹਰੇਕ ਲੋਕ ਪੁੱਛਦੇ ਉਹਨੂੰ, ਇਹ ਹੈ ਕੀ ਚੀਜ਼ ਆ? ਉਹ ਕਹਿੰਦਾ ਮੈਂ ਕਿਸੇ ਦੇ ਕਿਸਾਨ ਦੇ ਗਧੇ ਤੋਂ ਲਾਹ ਕੇ ਇੱਥੇ ਟੰਗਤੀ ਆ, ਮੈਨੂੰ ਸੋਹਣੀ ਲੱਗਦੀ ਸੀ, ਇੱਥੇ ਸੋਹਣੀ ਲੱਗਦੀ, ਮੈਂ ਤਾਂ ਸ਼ੋਅ ਵਾਸਤੇ ਲਿਆ ਕੇ ਟੰਗੀ ਆ। ਉਹ ਹੁਣ ਕਾਫੀ ਥਾਂ ਜਾਣੇ ਪੁੱਛਦੇ ਆ ਅਤੇ ਉਹਨਾਂ 'ਚੋਂ ਹੀ ਇੱਕ ਜਵਾਰੀ ਆਉਂਦਾ ਹੁੰਦਾ ਵਾ ਅਤੇ ਜਵਾਰੀ ਨੂੰ ਪਤਾ ਲੱਗ ਜਾਂਦਾ ਵੀ ਇਹ ਹੈ ਚੀਜ਼ ਕੀ ਆ। ਅਤੇ ਉਹ ਕਹਿੰਦਾ ਵੀ ਇਹ ਚੀਜ਼, ਕਹਿੰਦਾ ਤੈਨੂੰ ਕਿੱਥੋਂ ਮਿਲੀ? ਉਹ ਕਹਿੰਦਾ ਕੋਈ ਕਿਸਾਨ ਸੀ, ਉਹਨੂੰ ਖੇਤ 'ਚੋਂ ਮਿਲੀ ਸੀ, ਉਹਨੇ ਗਧੇ 'ਤੇ ਬੰਨ੍ਹਤੀ, ਗਧੇ 'ਤੇ ਲੁਹਾ ਕੇ ਮੈਂ ਇੱਥੇ ਬੰਨ੍ਹਤੀ, ਮੈਨੂੰ ਇੱਥੇ ਲੱਗੀ ਸੋਹਣੀ ਲੱਗਦੀ ਡੈਕੋਰੇਸ਼ਨ ਵਾਸਤੇ। ਤਾਂ ਉਹ ਕਹਿੰਦਾ ਤੂੰ ਮੈਨੂੰ ਕੀਮਤ ਦੱਸ, ਮੈਂ ਇਹਦੀ ਤੇਰੇ ਤੋਂ ਲੈਣਾ ਚਾਹੁੰਦਾ ਵਾਂ। ਉਹ ਕਹਿੰਦਾ ਕੀਮਤ ਮੈਂ ਉਹਨੂੰ 60 ਦੇ ਕੇ ਆਇਆ, ਤੂੰ ਕਿੰਨੇ ਦਊਂਗਾ?
ਅਤੇ ਉਹ ਕਹਿੰਦਾ, ਨਹੀਂ, ਚੀਜ਼ ਤੇਰੀ ਆ, ਲਾਲਾ ਸੇਠ। ਅਤੇ ਉਹ ਕਹਿੰਦਾ, ਮੈਂ ਤਾਂ 100 ਰੁਪਈਆ ਮੰਗਦਾ, 100 ਰੁਪਈਆ ਦੇ ਦੇ। ਲਾਲਾ ਫਾਇਦਾ ਕੱਢਣਾ ਚਾਹੁੰਦਾ ਹੁੰਦਾ ਵਾ ਅਤੇ ਉਹ ਤੋਂ 100 ਰੁਪਈਆ ਮੰਗ ਲੈਂਦਾ ਵਾ। ਅਤੇ ਉਹ ਕੀ ਕਰਦਾ, ਉਹ ਨਹੀਂ ਨਹੀਂ, ਜ਼ਿਆਦਾ ਆ 100 ਰੁਪਈਆ। ਜਿਹੜਾ ਸੁਨਿਆਰਾ ਹੁੰਦਾ ਵਾ ਕਹਿੰਦਾ, ਤੂੰ ਤਾਂ ਜ਼ਿਆਦਾ ਮੰਗ ਰਿਹਾ, ਤੂੰ ਆਪ ਤਾਂ ਵੀ ਇਹ ਤੋਂ ਘੱਟ ਖਰੀਦੀ ਹੋਣੀ ਆ। ਕਹਿੰਦਾ, ਨਾ ਨਾ, ਮੈਂ ਇੰਨੇ 'ਚ ਖਰੀਦ ਕੇ ਲਿਆਇਆ। ਉਹਨੂੰ ਝੂਠ ਮਾਰਦਾ ਵਾ ਅਤੇ ਉਹ 100 ਰੁਪਈਆ ਲੈਣ ਦੀ ਕੋਸ਼ਿਸ਼ ਕਰਦਾ ਹੁੰਦਾ ਅਤੇ ਸੁਨਿਆਰਾ 80 ਦਿੰਦਾ ਹੁੰਦਾ ਵਾ ਅਤੇ ਉਹ ਲੈਂਦਾ ਨਹੀਂ। ਜਿਹੜਾ ਸੇਠ ਦੁਕਾਨ ਵਾਲਾ, ਉਹ ਵੇਚਦਾ ਨਹੀਂ ਗਾ। ਕਹਿੰਦਾ, ਜਾ ਕੋਈ ਨਹੀਂ, ਕਹਿੰਦਾ ਮੈਂ ਪੈਸੇ ਲੈ ਕੇ ਆਉਣਾ ਵਾ ਅਤੇ ਕਹਿੰਦਾ ਤੂੰ ਮੈਨੂੰ ਦੇ ਦੀਂ। ਉਦੋਂ ਅਗਲੇ ਦਿਨ ਦਿਨ ਚੜ੍ਹਦਾ ਵਾ ਤਾਂ ਸੇਠ ਦੁਕਾਨ ਖੋਲ੍ਹਦਾ ਵਾ ਅਤੇ ਉਹ ਥੋੜ੍ਹਾ ਜਿਹਾ ਲੇਟ ਆਉਂਦਾ। ਉਸ ਤੋਂ ਪਹਿਲਾਂ ਇੱਕ ਹੋਰ ਸੁਨਿਆਰਾ ਲੰਘਦਾ ਉਸੇ ਰਸਤੇ ਤੋਂ ਅਤੇ ਕੁਛ ਖਾਣ ਲਈ ਉਸ ਦੁਕਾਨ 'ਤੇ ਖੜ੍ਹਦਾ ਵਾ। ਤਾਂ ਖੜ੍ਹਦਾ ਕੀ ਆ, ਉਹਨੂੰ ਉਹ ਚੀਜ਼ ਵਧੀਆ ਲੱਗਦੀ ਆ ਟੰਗੇ 'ਤੇ, ਜਿਹੜੀ ਕੰਡੇ 'ਤੇ ਲੱਗੀ ਹੁੰਦੀ ਆ, ਅਤੇ ਉਹਨੂੰ ਪਛਾਣ ਆ ਜਾਂਦੀ ਆ ਵੀ ਇਹ ਹੀਰਾ ਵਾ। ਉਹ ਕਹਿੰਦਾ, ਸੇਠ ਜੀ, ਆਹ ਕਿੰਨੇ ਦੀ ਆ? ਉਹ ਕਹਿੰਦਾ ਵੀ ਮੈਂ 100 ਦੀ ਖਰੀਦੀ ਆ। ਉਹਨੂੰ ਵੀ ਝੂਠ ਮਾਰਦਾ, ਕਹਿੰਦਾ 100 ਦੀ ਆ ਅਤੇ ਮੈਨੂੰ ਸੋਹਣੀ ਲੱਗਦੀ ਆ ਅਤੇ ਇੱਦਾਂ ਇੱਦਾਂ ਕਰਕੇ ਆਈ ਆ ਇਹ। ਅਤੇ ਉਹ ਕਹਿੰਦਾ, ਕਿੰਨੇ ਪੈਸੇ ਦੇ? ਉਹ ਕਹਿੰਦਾ, 100 ਰੁਪਈਆ। ਉਹ ਸੇਠ ਕੀ ਕਰਦਾ, ਜਿਹੜਾ ਖਾਣ ਲਈ ਖੜ੍ਹਾ ਹੁੰਦਾ ਕੁਛ ਸਮਾਨ ਲੈਣ ਲਈ, ਉਹਨੂੰ 100 ਰੁਪਈਆ ਦਿੰਦਾ ਵਾ ਅਤੇ ਉੱਥੋਂ ਉਹ ਚੀਜ਼, ਜਿਹੜਾ ਹੀਰਾ ਵਾ ਹੁੰਦਾ ਵਾ, ਉਹ ਖਰੀਦ ਕੇ ਲੈ ਜਾਂਦਾ ਵਾ। ਜਿਹੜਾ ਉਹ ਜਵਾਹਰੀ ਆਉਂਦਾ ਹੁੰਦਾ, ਜਿਹੜਾ ਪਹਿਲੇ ਦਿਨ ਆਇਆ ਹੁੰਦਾ, ਜਿਹੜਾ 80 ਦੇ ਰਿਹਾ ਹੁੰਦਾ ਵਾ, ਉਹ ਆਉਂਦਾ ਵਾ, ਕਹਿੰਦਾ ਵੀ ਉਹ ਵੀ ਚਮਕ ਵਾਲਾ ਪੱਥਰ ਕਿੱਥੇ ਗਾ? ਉਹ ਕਹਿੰਦਾ, ਉਹ ਤਾਂ ਮੈਂ ਵੇਚਤਾ। ਉਹ ਕਹਿੰਦਾ, ਕਿਹਨੂੰ ਵੇਚਿਆ? ਉਹ ਕਹਿੰਦਾ, ਇੱਕ ਤਕੜਾ ਮਤਲਬ ਕਿ ਸੁਨਿਆਰਾ ਆਇਆ ਸੀਗਾ, ਕਾਂਟੇ ਕੂੰਟੇ ਉਹਦੇ ਹੀਰੇ ਮਤਲਬ ਕਿ ਗਹਿਣੇ ਵਾਹਵਾ ਪਾਏ ਸੀਗੇ ਅਤੇ ਉਹ ਖਰੀਦ ਕੇ ਲੈ ਗਿਆ। ਉਹਦਾ ਕਿੰਨੇ ਦਾ ਵੇਚਿਆ? ਉਹ ਕਹਿੰਦਾ, 100 ਦਾ। ਉਹ ਕਹਿੰਦਾ, ਤੈਨੂੰ ਪਤਾ ਨਹੀਂ ਸੀ ਉਹਦੀ ਕੀ ਕੀਮਤ, ਉਹ ਹੈ ਕੀ ਆ? ਕਹਿੰਦਾ, ਕੀ ਆ? ਕਹਿੰਦਾ, ਉਹ ਹੀਰਾ ਸੀਗਾ। ਕਹਿੰਦਾ, ਤੈਨੂੰ ਉਹਦੀ ਸਹੀ ਕੀਮਤ ਦਾ ਨਹੀਂ ਪਤਾ। ਕਹਿੰਦਾ, ਮੇਰੇ ਨਾਲੋਂ ਮੂਰਖ ਤਾਂ ਤੂੰ ਆ। ਉਹਦਾ ਕਿਵੇਂ? ਕਹਿੰਦਾ, ਤੂੰ 100 ਰੁਪਈਏ 20 ਰੁਪਈਆਂ ਪਿੱਛੇ ਕਹਿੰਦਾ ਮੇਰੇ ਨਾਲ ਝਗੜਾ ਕਰੀ ਗਿਆ। ਮੈਨੂੰ ਤਾਂ ਉਹਦੀ ਕੀਮਤ ਹੀ ਨਹੀਂ ਪਤਾ ਸੀ। ਜੇ ਕੀਮਤ ਮੈਨੂੰ ਪਤਾ ਹੁੰਦੀ ਤਾਂ ਮੈਂ ਇਹਦਾ ਸਹੀ ਰੇਟ ਲਾਉਂਦਾ, ਅਤੇ ਮੈਂ ਤਾਂ ਤੇਰੇ ਤੋਂ 100 ਮੰਗਿਆ ਸੀ, ਤੂੰ ਮੈਨੂੰ 80 ਦੇ ਰਿਹਾ ਸੀਗਾ, ਅਤੇ ਮੇਰੇ ਨਾਲ ਤਾਂ ਮੂਰਖ ਵੱਡਾ ਤੂੰ ਆ। ਤੂੰ 20 ਰੁਪਈਆਂ ਪਿੱਛੇ ਉਹ ਛੱਡ ਗਿਆ ਕੱਲ੍ਹ, ਹੁਣ ਤਾਂ ਉਹ ਵਿਕ ਗਿਆ ਵਾ, ਲੈ ਗਿਆ ਅਗਲਾ ਸੇਠ। ਸੋ ਇਹ ਸੀ ਛੋਟੀ ਜਿਹੀ ਕਹਾਣੀ। ਅਤੇ ਉਹ ਬਾਅਦ 'ਚ ਜਿਹੜਾ ਲਾਲਾ ਸੁਨਿਆਰਾ ਹੁੰਦਾ, ਉਹ ਪਛਤਾਉਂਦਾ ਵਾ ਵੀ ਮੈਂ ਕੱਲ੍ਹ ਹੀ ਕਿਉਂ ਨਹੀਂ ਖਰੀਦਿਆ 20 ਰੁਪਈਆਂ ਪਿੱਛੇ। ਕਹਾਣੀ ਛੋਟੀ ਜਿਹੀ ਆ, ਸਿੱਖਿਆ ਬਹੁਤ ਵੱਡੀ ਦਿੰਦੀ ਆ। ਇਹ ਕਹਾਣੀ ਆ ਓਪਰਚੁਨਿਟੀ ਦੀ, ਮੌਕਾ। ਜਦੋਂ ਸਾਨੂੰ ਜ਼ਿੰਦਗੀ ਮੌਕਾ ਦਿੰਦੀ ਆ, ਸਾਨੂੰ ਉਹ ਕਰ ਲੈਣਾ ਚਾਹੀਦਾ, ਨਹੀਂ ਤਾਂ ਸਾਡੀ ਜਗ੍ਹਾ ਦੇ ਪਿੱਛੇ ਲਾਈਨ ਬਹੁਤ ਲੰਮੀ ਲੱਗੀ ਆ, ਕੋਈ ਹੋਰ ਦੂਜਾ ਆ ਕੇ ਉਹਨੇ ਕਰ ਦੇਣਾ ਵਾ ਅਤੇ ਸਾਡਾ ਨੰਬਰ ਖੁੱਸ ਜਾਣਾ ਵਾ, ਅਸੀਂ ਉਹ ਕਰ ਸਕਣਾ ਨਹੀਂ ਗਾ। ਸੋ ਇਸ ਕਰਕੇ ਜ਼ਿੰਦਗੀ ਮੌਕੇ ਬਹੁਤ ਦਿੰਦੀ ਆ, ਉਹਨੂੰ ਖੁੰਝਾਓ ਨਾ, ਆਪਣਾ ਜੋ ਬਣਦਾ ਫੁੱਲ ਦਿਓ ਟਾਈਮ ਉਸ ਚੀਜ਼ ਨੂੰ ਅਤੇ ਜ਼ਿੰਦਗੀ 'ਚ ਅੱਗੇ ਵਧੋ। ਸੋ ਇਹ ਸੀ ਅੱਜ ਦੀ ਛੋਟੀ ਜਿਹੀ ਕਹਾਣੀ। ਮੌਕਾ ਲੰਘੇ ਤੋਂ ਬਾਅਦ 'ਚ ਕੁਛ ਨਹੀਂ ਹੁੰਦਾ। ਸੋ ਇਸ ਕਰਕੇ ਮੌਕੇ 'ਤੇ ਸਮਾਂ ਰਹਿੰਦੇ ਕਰ ਕਰ ਲੈਣਾ ਚਾਹੀਦਾ ਵਾ ਕੁਛ ਵੀ ਤਰੱਕੀ ਵਾਲਾ। ਸੋ ਇਹ ਸੀ ਅੱਜ ਦੀ ਸਟੋਰੀ। ਜੇ ਚੈਨਲ 'ਤੇ ਨਵੇਂ ਆਏ ਤਾਂ ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਅਤੇ ਮਿਲਦੇ ਹਾਂ ਕਿਸੇ ਅਗਲੇ ਕਿੱਸੇ, ਕਹਾਣੀ, ਸਟੋਰੀ 'ਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।